ਮੁੰਡੇ ਹਰ ਵਾਰ ਨਾ ਯਾਰੀ ਦੇ ਵਿੱਚ ਯਾਰ ਨੂੰ ਫਸਾਉਂਦੇ ਆ, ਕੁੜੀਆਂ ਯਾਰੀ ਦੇ ਵਿੱਚ ਕਦੇ ਵੀ ਕਦੇ ਵੀ ਐਵੇਂ ਨਹੀਂ ਕਰਦੀਆਂ।
ਕੁੜੀਆਂ ਸਿੱਧਾ ਜੂੰਡੇ ਪਟਾਉਂਦੀਆਂ ਨੇ ਜੀ। ਤੁਹਾਡੇ ਕੋਲ ਜਿਹੜੇ ਜ਼ਿਆਦਾਤਰ ਚੁਗਲੀਆਂ ਨੇ ਕੌਣ ਕਰਦਾ ਜੀ?
ਮੁੰਡੇ। ਮੁੰਡੇ।
ਆ ਡਾਂਗ ਫੜਾ ਮੜੀ ਜੀ, ਨਹੀਂ ਮੰਨਦੀਆਂ। ਪਹਿਲਾਂ ਇੱਕ ਗੱਲ ਕਹੀ ਜਾਂਦੀ ਸੀ ਵੀ ਕੁੜੀ ਬਚਾਓ ਕੁੜੀ ਪੜਾਓ, ਹੁਣ ਕਿੰਨਾਂ ਨੂੰ ਲੋੜ ਹੈ ਜੀ?
ਹੁਣ ਮੁੰਡੇ ਨੂੰ ਪੜਾਉਣ ਦੀ ਲੋੜ ਆ।
ਕੁੜੀ ਨੂੰ ਪੜਾਓ, ਬਚਾਓ, ਸਕੂਟਰੀ ਚਲਾਉਣੀ ਨਾ ਸਿਖਾਓ।
ਇਹ
ਅਸੀਂ ਪੁੱਛਿਆ ਅਸੀਂ ਪੁੱਛਿਆ ਕਿ ਇਹ ਰੋਕੀ ਕਿਵੇਂ ਆ? ਕਹਿੰਦੀ ਪਿਛਲੇ ਬ੍ਰੇਕ ਨਹੀਂ ਹੈਗੇ। ਮੈਂ ਚੱਪਲਾਂ ਹੈਗੀਆਂ ਨਹੀਂ। ਕਹਿੰਦੀ ਨਵੀਆਂ ਨੇ। ਮੈਂ ਤਾਈਓ ਰੁਕ ਗਈ, ਨਹੀਂ ਤਾਂ ਉੱਤੇ ਚਾੜ ਦੇਣੀ ਤੈਂ ਵੀ।
ਮੈਨੂੰ ਪਤਾ ਤੂੰ ਸੋਹਣੀ ਬਹੁਤ ਐ, ਪਰ ਇਸ ਚੀਜ਼ ਦਾ ਮਾਣ ਨਾ ਕਰ।
ਹੂੰ ਹੂੰ
ਜੇ ਕਰਦਾ ਚਿੱਤ ਤਾਂ ਕਰ ਲਿਆ ਕਰ, ਗੱਲ ਕਰਕੇ ਮੇਰੇ ਤੇ ਅਹਿਸਾਨ ਨਾ ਕਰ। ਕਿਸੇ ਟਾਈਮ ਮੈਂ ਖਾਸ ਸੀ ਕਿੰਨਾ, ਹੁਣ ਤੂੰ ਮੈਨੂੰ ਅਣਜਾਣ ਨਾ ਕਰ। ਕਹਿਣੀ ਦੋਸਤੀ ਨਿਭਾਉਣੀ ਹੈ ਨੀ, ਇੰਜ ਦੋਸਤੀ ਦਾ ਅਪਮਾਨ ਨਾ ਕਰ।
ਸੌ ਸੌ ਵਾਰੀ ਸੱਜਣਾ ਪੜੀਏ ਦਿਨ ਵਿੱਚ ਦੀ, ਸਾਨੂੰ ਮੂੰਹ ਜ਼ਬਾਨੀ ਖਤ ਨੇ ਹੋ ਗਏ ਯਾਦ ਤੇਰੇ, ਸਾਨੂੰ ਮੂੰਹ ਜ਼ਬਾਨੀ ਖਤ ਨੇ ਹੋ ਗਏ ਯਾਦ ਤੇਰੇ।
ਸੋ ਕਿਆ ਬਾਤ ਹੈ। ਸੋ ਭਾਈ ਕੁੜੀ ਸਾਡੇ ਕੋਲ ਆਈ ਆ, ਨਾਮ ਕੀ ਤੁਹਾਡਾ ਜੀ?
ਮਮਤਾ ਕੌਰ ਜੀ।
ਮਮਤਾ ਕੌਰ, ਕਿੱਥੋਂ ਮਹਾਰਾਜ ਜੀ?
ਮੈਂ ਮੈਂ ਜਖੇਪਲ ਤੋਂ ਜੀ।
ਹੈਂ?
ਜਖੇਪਲ ਤੋਂ।
ਜਖੇਪਲ ਤੋਂ। ਕਿੰਨੇ ਸਾਲ ਦੀ ਏਜ ਹੋ ਗਈ ਜੀ?
ਅਠਾਰਾਂ ਸਾਲ ਦੀ ਜੀ।
ਆਜ ਇਹ ਕੰਮ ਕੁਰਕੁਰੇ ਖਾਣ ਵਾਲਾ ਹੀ ਹੈ, ਕੋਈ ਚੱਕਰ ਨਹੀਂ। ਅਠਾਰਾਂ ਸਾਲ ਦੀ ਏਜ ਹੋ ਗਈ, ਕੀ ਖੱਟਿਆ ਅਠਾਰਾਂ ਸਾਲ ਤੱਕ ਹੁਣ ਤੱਕ ਜੀ?
ਹਾਂਜੀ। ਬਹੁਤ ਕੁਛ।
ਉਹੀ ਪੁੱਛਿਆ ਜੀ। ਐ ਨਹੀਂ ਤਾਂ ਵੀ ਯਾਰ ਮੈਂ ਅਠਾਰਾਂ ਸਾਲ ਦੀ ਏਜ ਤੱਕ ਆਹ ਚੀਜ਼ ਖੱਟ ਗਈ ਜਾਂ ਮੈਂ ਆਹ ਚੀਜ਼ ਖੱਟਣਾ ਚਾਹੁੰਦੀ ਆ।
ਸਹੀ ਬਾਤ ਹੈ, ਯਾਰੀਆਂ ਹੀ ਖੱਟੀਆਂ ਨੇ।
ਤੁਸੀਂ ਵੀ ਯਾਰੀਆਂ ਖੱਟੀਆਂ ਨੇ ਜੀ?
ਹਾਂਜੀ।
ਚਲੋ ਯਾਰੀਆਂ ਤੇ ਆਪਾਂ ਗੱਲਬਾਤ ਕਰ ਹੀ ਲੈਂਦੇ ਆ ਜੀ। ਮੈਂ ਪਹਿਲਾਂ ਵੀ ਗੱਲ ਛੇੜੀ ਸੀ ਵੀ ਜਿੱਥੇ ਗੱਲ ਆਉਂਦੀ ਆ ਮੁੰਡਿਆਂ ਦੀ ਯਾਰੀ ਦੀ, ਮੁੰਡੇ ਯਾਰੀ ਨਿਭਾਉਂਦੇ ਆ ਵੀ ਲੜਾਈ ਲੁੜੀ ਹੋ ਗਈ, ਕੁੱਟਤਾ ਮਾਰਤਾ ਜੀ, ਥੱਪੜ ਲਾਤੇ, ਐ ਕਰਤਾ।
ਹਾਂਜੀ। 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 ਹਾਂਜੀ।
ਕੁੜੀਆਂ ਕਿਵੇਂ ਯਾਰੀ ਨਿਭਾਉਂਦੀਆਂ ਫਿਰ ਲੜਾਈ ਹੁੰਦੀ ਹੈ ਜੀ?
ਮੁੰਡੇ ਹਰ ਵਾਰ ਨਾ ਯਾਰੀ ਦੇ ਵਿੱਚ ਯਾਰ ਨੂੰ ਫਸਾਉਂਦੇ ਆ, ਕੁੜੀਆਂ ਯਾਰੀ ਦੇ ਵਿੱਚ ਕਦੇ ਵੀ ਕਦੇ ਵੀ ਐਵੇਂ ਨਹੀਂ ਕਰਦੀਆਂ।
ਕੁੜੀਆਂ ਸਿੱਧਾ ਜੂੰਡੇ ਪਟਾਉਂਦੀਆਂ ਨੇ ਜੀ। ਮਜ਼ਾਕ ਕਰਦੇ, ਮਜ਼ਾਕ ਕਰਦੇ, ਮਜ਼ਾਕ ਕਰਦੇ।
ਨਹੀਂ ਜੀ, ਨਹੀਂ ਨਹੀਂ।
ਇੱਕ ਹੋਰ ਹੈ ਗੱਲ, ਪਤਾ ਕੀ ਹੈ ਗੱਲ? ਇਹ ਆ ਵੀ ਦੇਖ, ਜਦੋਂ ਮੁੰਡੇ ਦੀ ਲੜਾਈ ਨੂੰ ਮੈਂ ਤੁਹਾਨੂੰ ਪਹਿਲੀ ਕਿਹਾ ਵੀ ਥੱਪੜ ਥਪੜਾਈ ਚੱਲਦਾ, ਬਹੁਤ ਘਸਮਾਨ ਪੈਂਦਾ। ਜਦੋਂ ਕੁੜੀਆਂ ਪਤਾ ਕਿਵੇਂ ਲੜਦੀਆਂ ਨੇ, ਤੂੰ ਉਹਨੂੰ ਐ ਕਿ ਬੋਲੀ ਸੀ ਨੀ ਹੈਂ?
ਹਾਂਜੀ।
ਹਾਂ, ਇਹ ਇਹ ਮੁੱਦਾ ਛੇੜਦੇ ਆਪਾਂ। ਹਾਂ,
ਇਹ ਬਾਤ ਗਲਤ ਹੈ।
ਇਹ ਤਾਂ ਦੇਖੋ ਜੀ ਸਾਰੀ ਆਡੀਅੰਸ ਬੈਠੀ ਹੈ, ਦੱਸਣਗੇ। ਚਲੋ ਪਹਿਲਾਂ ਆਪਾਂ ਇਹ ਇਹ ਪੁੱਛ ਲਈਏ, ਮੈਨੂੰ ਇਹ ਦੱਸੋ, ਕੁੜੀ ਸਾਡੇ ਕੋਲ ਖੜੇ ਵੀ ਜ਼ਿਆਦਾਤਰ ਜਿਹੜੀਆਂ ਚੁਗਲੀਆਂ ਨੇ ਉਹ ਕੁੜੀਆਂ ਕਰਦੀਆਂ ਨੇ ਜਾਂ ਮੁੰਡੇ ਕਰਦੇ ਆ?
ਸਹੀ ਗੱਲ ਹੈ, ਕੁੜੀਆਂ ਨਾਲੋਂ ਜ਼ਿਆਦਾ ਮੁੰਡੇ ਚੁਗਲੀਆਂ ਕਰਦੇ ਨੇ।
ਮੈਂ ਤੁਸੀਂ ਨਾ ਜ਼ਖਮਾਂ ਤੇ ਨੂਣ ਭੁੱਕਿਆ ਸਾਡਿਆਂ ਤੇ ਜੀ। ਨਹੀਂ, ਮਜ਼ਾਕ ਕਰਦੇ, ਮਜ਼ਾਕ ਕਰਦੇ। ਚਲੋ ਕੋ- ਆਪ
ਕੁੜੀਆਂ ਨਾਰਮਲ ਗੱਲਬਾਤ ਕਰਦੀਆਂ ਨੇ, ਮੁੰਡੇ ਕਰਦੇ ਆ ਚੁਗਲੀਆਂ ਤਾਂ ਸਭ ਤੋਂ ਜ਼ਿਆਦਾ।
ਅੱਛਾ,
ऐसा होता है, मतलब लड़की जिसकी फ्रेंड होती है ना, जिससे लड़ाई होती है, उसके पास जाके बोलती है, आहा तेरे बारे में ये बोला इसने, ये ये बोला था, ऐसे बोलती है।
ਦਿਓ ਜਵਾਬ ਜੀ।
ਐਸਾ ਨਹੀਂ ਹੋਤਾ, ਐਸਾ ਨਹੀਂ ਹੋਤਾ।
लड़ाई को बढ़ा देती है और आगे आगे ले जाती है, उधर से इधर, इधर से उधर, बस ये चलता है लड़कियों के बीच में।
ਨਹੀਂ, ਅੱਗ ਦੇ ਵਿੱਚ ਘਿਓ ਪਾਉਣ ਵਾਲਾ ਕੰਮ ਤਾਂ ਮੁੰਡੇ ਕਰਦੇ ਆ ਫਿਰ।
ਚਲੋ ਕੋਈ ਨਹੀਂ, ਆਪਾਂ ਦੇਖੋ ਆਪਾਂ ਪ੍ਰੂਫਾਂ ਸਮੇਤ ਗੱਲਬਾਤ ਕਰਦੇ ਹਾਂ, ਐਵੇਂ ਤੇ ਥਾਪੜਾਂ ਤੋਂ ਪੜਾਈ ਨਾ ਕੰਮ ਹੋ ਜੇ ਜੀ। ਠੀਕ ਹੈ ਜੀ। ਚਲੋ ਤੁਸੀਂ ਕਹਿੰਦੇ ਹੋ ਆਪਾਂ ਓਵਰਆਲ ਪਰਸੈਂਟੇਜ ਕੱਢਣੀ ਹੈ, ਸੌ ਚ ਕਿੰਨੇ ਪਰਸੈਂਟ ਤੁਸੀਂ ਮੰਨਦੇ ਜਿਹੜੇ ਚੁਗਲੀਆਂ ਨੇ ਕੁੜੀਆਂ ਕਰਦੀਆਂ ਨੇ ਜੀ?
ਹਾਂਜੀ ਹਾਂਜੀ,
ਕੈਮਰੇ 'ਚ ਦੇਖ ਕੇ ਬੋਲ ਦਿਓ।
ਜ਼ੀਰੋ ਪਰਸੈਂਟ।
ਕੁੜੀ ਵੱਲੋਂ ਆਇਆ ਜ਼ੀਰੋ ਪਰਸੈਂਟ। ਹੁਣ ਮੁੰਡਿਆਂ ਤੋਂ ਪੁੱਛ ਰਹੇ, ਮੁੰਡਿਓ ਕਿੰਨੇ ਪਰਸੈਂਟ ਕੁੜੀਆਂ ਚੁਗਲੀਆਂ ਕਰਦੇ ਨੇ ਸੌ ਚੋਂ?
ਇੱਕ ਸੌ ਇੱਕ,
ਇੱਕ ਸੌ ਦਸ।
ਨਹੀਂ ਜੀ, ਐਵੇਂ ਨਹੀਂ ਹੁੰਦਾ।
ਦੇਖੋ ਜੀ, ਮਾਮਲਾ ਭੱਖ ਗਿਆ, ਆਪਾਂ ਹੱਲ ਕੱਢਣ ਦਾ ਕੋਸ਼ਿਸ਼ ਕਰਦੇ ਹਾਂ ਕਿਤੇ ਨਾ ਕਿਤੇ। ਇੱਕ ਦੋ ਕੁੜੀ ਨੂੰ ਪੁੱਛ, ਤੁਹਾਡੇ ਅਕੋਰਡਿੰਗ ਜਿਹੜੇ ਜ਼ਿਆਦਾਤਰ ਚੁਗਲੀਆਂ ਨੇ ਕੌਣ ਕਰਦਾ ਜੀ?
ਮੁੰਡੇ
ਮੁੰਡੇ
ਆ ਡਾਂਗ ਫੜਾ ਮੜੀ ਜੀ, ਨਹੀਂ ਮੰਨਦੀਆਂ। ਮਜ਼ਾਕ ਕਰਦੇ, ਮਜ਼ਾਕ ਕਰ। ਤੁਹਾਡੇ ਅਕੋਰਡਿੰਗ ਕੌਣ ਕਰਦਾ ਜੀ?
ਦੋਨੋਂ ਹੀ ਕਰਦੇ ਆ।
ਥੋੜਾ ਜਿਹਾ ਸਾਂਝ ਆਇਆ, ਹੁਣ ਗੱਲਬਾਤ ਕਰਨੀ ਸੌਖੀ ਰਹੂਗੀ।
ਇਹ ਗਲਤ ਗੱਲ ਹੈ ਜਸ਼ਨ,
ਦੋਨੋਂ ਕਰਦੇ ਆ ਨਾ ਜੀ, ਤੁਸੀਂ ਮੰਨਦੇ ਹੋ ਜੀ?
ਦੋਨੋਂ ਹੀ ਕਰਦੇ ਆ। ਬਰਾਬਰ ਜੀ ਆ।
ਦੇਖੋ ਤੁਹਾਡੇ ਪੱਖ ਦੀਆਂ ਕੁੜੀਆਂ ਵੀ ਕਹਿ ਗਈਆਂ ਵੀ ਜ਼ਿਆਦਾਤਰ ਜਿਹੜੇ ਕੁੜੀਆਂ ਬਰਾਬਰ ਕਰਦੀਆਂ ਨੇ। ਕੋਈ ਮੁੰਡਾ ਕਹਿੰਦਾ ਵੀ ਬਈ ਹਾਂ ਅਸੀਂ ਮੁੰਡੇ ਚੁਗਲੀਆਂ ਕਰਦੇ ਆ? ਕੋਈ ਮੁੰਡੇ ਤੁਹਾਡੇ ਚੋਂ ਪਿੱਛੋਂ ਕੋਈ ਕਹਿੰਦਾ ਵੀ ਚੁਗਲੀਆਂ ਮੁੰਡੇ ਕਰਦੇ ਆ?
ਐ ਨਹੀਂ ਹੁੰਦਾ। ਨਹੀਂ, ਕੁੜੀਆਂ ਦੀਆਂ ਗੱਲਾਂ ਤਾਂ ਮੁੰਡੇ ਚੁਗਲੀਆਂ ਕਹਿ ਦਿੰਦੇ ਨੇ, ਆਪਦੀਆਂ ਗੱਲਾਂ ਨੂੰ ਕੀ ਨਾਮ ਦੇਣਗੇ?
ਅੱਗੇ ਆ ਜਾਓ ਜੀ। ਚਲੋ ਜੇ ਨਾਮ ਦੀ ਗੱਲ ਚੱਲੀ ਐ, ਜੇ ਨਾਮ ਦੀ ਗੱਲ ਚੱਲੀ ਐ, ਕੁੜੀਆਂ ਨੂੰ ਪਾਪਾ ਦੀਆਂ ਕੀ ਕਹਿੰਦੇ ਆ ਜੀ?
ਪਰੀਆਂ।
ਤੇ ਮੁੰਡਿਆਂ ਨੂੰ ਪਾਪਾ ਦੇ ਕੀ ਕਹਿੰਦੇ ਆ ਜੀ? ਪਤੰਦਰੋਂ ਜਾਨਵਰਾਂ 'ਚ ਹੀ ਬੜੇ ਬੈਠੇ ਹੋ, ਮੈਂ ਤਾਂ ਵੈਸੇ ਗੱਲ ਛੇੜੀ ਐ।
ਮੰਮੀਆਂ ਦੇ ਮਗਰਮੱਛ, ਪਾਪਾ ਦੇ ਨਹੀਂ, ਮੰਮੀਆਂ ਦੇ ਮਗਰਮੱਛ।
ਅੱਛਾ ਅੱਛਾ ਮਮਾ, ਚਲੋ ਇਹ ਦੱਸੋ, ਦੇਖੋ ਜੀ ਹੁਣ ਪਰੀਆਂ ਦੀ ਗੱਲ ਚੱਲੀ ਆ, ਪਰੀਆਂ ਦੇਖੋ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ ਜੀ।
ਹਾਂਜੀ।
ਇੱਕ ਤਾਂ ਪਰੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਦੀ ਆਪਾਂ ਗੱਲਬਾਤ ਸੁਣਦੇ ਆ ਰਹੇ ਹਾਂ ਪੁਰਾਤਨ ਸਮੇਂ ਤੋਂ ਵੀ ਭਈ ਪਰੀਆਂ ਉੱਡਦੀਆਂ ਸੀ, ਇਹ ਹੁੰਦਾ ਬਾਹ ਹੁੰਦਾ। ਇੱਕ ਹੁਣ ਨਵੀਆਂ ਪਰੀਆਂ ਚੱਲੀਆਂ ਨੇ ਜੀ। ਕਿਹੜੀਆਂ ਪਰੀਆਂ? ਦੇਖੋ ਮੈਂ ਨਹੀਂ ਬੋਲਿਆ, ਇਹ ਆਪੇ ਬੋਲਦੇ ਆ ਜੀ। ਦੱਸੋ ਤੁਸੀਂ ਕਿਹੜੀ ਪਰੀ ਹੋ ਜੀ? ਇਹ ਕਿ ਗੱਲ ਕਰਦੇ ਆ, ਕਹਿੰਦੇ ਕੁੜੀਆਂ ਜਿਹੜੀਆਂ ਸਕੂਟਰੀਆਂ ਕਾਹਦੇ ਨਾਲ ਰੋਕਦੀਆਂ ਨੇ? ਦੇਖੋ ਮੈਂ ਨਹੀਂ ਬੋਲਿਆ ਜੀ, ਤੁਸੀਂ ਕੱਲ੍ਹ ਨੂੰ ਕਹੋ ਪਤਾ ਨਹੀਂ ਮੈਂ ਮੁੰਡੇ ਦਾ ਪੱਖ ਲੈ ਗਿਆ ਜੀ।
ਕੁੜੀਆਂ ਤੋਂ ਪੁੱਛਣ, ਇੱਕ ਮਿੰਟ ਜੀ, ਤੁਸੀਂ ਕੁੜੀਆਂ ਤੋਂ ਪੁੱਛੋ, ਕੁੜੀਆਂ ਦੇ ਸਵਾਲ ਤੁਸੀਂ ਕੁੜੀਆਂ ਤੋਂ ਪੁੱਛੋ।
ਆਜੋ ਕੁੜੀਆਂ ਅੱਗੇ ਆਓ ਜੀ, ਅੱਗੇ ਆਓ ਕੁੜੀਆਂ, ਕੁੜੀਆਂ ਤੋਂ ਪੁੱਛ ਲੈਣਾ। ਆਓ ਆਓ ਅੱਗੇ ਅੱਗੇ ਆਜੋ, ਸਾਰੀ ਅੱਗੇ ਆਜੋ ਜੀ।
ਆ ਜਾ ਆ ਜਾ।
ਮੁੰਡੇ ਤਾਂ ਸਾਡੇ ਵਿਰੁੱਧ ਹੀ ਬੋਲਣਗੇ, ਸਾਤੋਂ ਪੁੱਛਣਾ।
ਕੋਈ ਨਾ, ਅਸੀਂ ਤਾਂ ਕੁੜੀਆਂ ਤੋਂ ਪੁੱਛ ਲੈਂਦੇ ਆ। ਤੁਹਾਡੇ ਅਕੋਰਡਿੰਗ ਤੁਹਾਨੂੰ ਜਿਹੜੀ ਪਾਪਾ ਕੀ ਪਰੀਆਂ ਕਿਉਂ ਕਿਹਾ ਜਾਂਦਾ ਜੀ?
ਇਸ ਤਾਂ ਬ੍ਰੇਕ ਮਾਰਦੇ ਆ। ਪਤਾ ਨਹੀਂ, ਉਹ ਨਹੀਂ ਮੈਨੂੰ ਪਤਾ, ਪਰ ਅਸੀਂ ਪਾਪਾ ਦੀਆਂ ਪਰੀਆਂ ਨਹੀਂ ਹੈਗੀਆਂ। ਉਹ ਪਿਆਰ ਬਹੁਤ ਕਰਦੇ ਆ, ਪਰ ਪਰੀਆਂ ਨਹੀਂ।
ਨਹੀਂ, ਤੁਹਾਨੂੰ ਪਰੀਆਂ ਦਾ ਟੈਗ ਕਿਉਂ ਦਿੱਤਾ ਹੈ ਜੀ?
ਉਹ ਤਾਂ ਰੀਲ ਲਾਈਫ ਆ, ਰੀਲ ਲਾਈਫ ਆ।
ਹੈ ਜੀ, ਰੀਅਲ ਲਾਈਫ ਆ ਜਿਹੜੀ ਅਸੀਂ ਦੇਖਦੇ ਵੀ।
ਰੀਲ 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 ਰੀਅਲ ਨਹੀਂ ਆ।
ਰੀਲ ਰੀਅਲ ਨਹੀਂ, ਰੀਲ।
ਅੱਛਾ, ਰੀਲ, ਇੰਸਟਾ ਵਾਲੀ ਰੀਲ। ਹਾਂ, ਅਸੀਂ ਉਹਨਾਂ ਰੀਲਾਂ ਦੀ ਗੱਲਬਾਤ ਕਰਦੇ ਹਾਂ। ਅਸੀਂ ਉਹਨਾਂ ਰੀਲਾਂ 'ਚ ਦੇਖਦੇ ਹਾਂ ਵੀ ਕਈ ਕੁੜੀਆਂ ਇਦਾਂ ਦੀਆਂ ਨੇ ਵੀ ਜਾਂਦੀਆਂ ਸਿੱਧਾ ਹੁੰਦੇ ਨੇ, ਸਕੂਟਰੀ ਕੋਠੇ ਤੇ ਹੋ ਜਾਂਦੀ ਹੈ ਜੀ। ਉਹ ਕੁੜੀਆਂ ਕੌਣ ਨੇ ਜੀ?
ਉਹ ਸਾ ਉਹ ਸਾਰੀਆਂ ਨਹੀਂ ਹੁੰਦੀਆਂ, ਉਹ ਹੁੰਦੀਆਂ ਜਿਹਨਾਂ ਨੂੰ ਨਹੀਂ ਚਲਾਉਣੀ ਆਉਂਦੀ, ਪਰ ਪਰ ਬਹੁਤ ਨਹੀਂ ਵੀ ਹੁੰਦੀਆਂ।
ਹੈਗੀਆਂ ਤਾਂ ਪਰੀਆਂ ਨੇ ਜੀ। ਨਹੀਂ, ਤੁਸੀਂ ਮੰਨਦੇ ਵੀ ਪਾਪਾ ਕੀ ਪਰੀਆਂ ਹੁੰਦੀਆਂ ਨੇ ਜੀ?
ਕੁਝ ਕੁ ਹੁੰਦੀਆਂ ਨੇ, ਕੁਝ ਕੁ ਹੁੰਦੀਆਂ ਨੇ।
ਇਹਦੇ ਤਾਂ ਮੁੰਡੇ ਵੀ ਕਈ ਪਏ ਹੁੰਦੇ ਨੇ,
ਐ ਤਾਂ ਐਕਸੀਡੈਂਟ ਤਾਂ ਮੁੰਡਿਆਂ ਦੇ ਵੀ ਹੁੰਦੇ ਆ।
ਮੁੰਡੇ ਵੀ ਪਏ ਹੁੰਦੇ ਆ, ਪਰ ਉਹ ਗੱਲ ਆ ਕਿ ਉਹਨਾਂ ਲਈ ਵੀਡੀਓਜ਼ ਨਹੀਂ ਬਣਦੀਆਂ।
ਅੱਛਾ ਚਲੋ ਅੱਛਾ ਚਲੋ ਆਪਾਂ ਇਹ ਕਹਿ ਦਈਏ ਵੀ ਜੇ ਕੁੜੀਆਂ ਪਾਪਾ ਦੀਆਂ ਪਰੀਆਂ ਨੇ ਤਾਂ ਫਿਰ ਮੁੰਡੇ ਪਾਪਾ ਦੇ ਪਰੇ ਹੋਏ ਜੀ।
ਹਾਂ, ਪਰੇ ਪੂਰੇ।
ਹਾਂ, ਪਰੇ।
ਚਲੋ ਸਕੂਟਰੀ ਦੇ ਡਰਾਈਵਰ ਦੀ ਗੱਲ ਛਿੜੀ ਹੈ ਜੀ, ਇੱਧਰ ਵੀ ਸਾਰੇ ਬੈਠੇ ਆ, ਆਪਾਂ ਕਿਸੇ ਦਾ ਮੈਂ ਪੱਖ ਨਹੀਂ ਪੂਰਦਾ, ਸਾਫ਼ ਜੀ ਗੱਲ ਹੈ, ਕੈਮਰੇ 'ਚ ਵੀਡੀਓ ਚੱਲਦੀ ਹੈ, ਠੀਕ ਹੈ ਜੀ। ਮੁੰਡਿਓ ਪਹਿਲਾਂ ਤੁਹਾਨੂੰ ਪੁੱਛਦਾ, ਫਿਰ ਕੁੜੀਆਂ ਨੂੰ ਪੁੱਛੂੰਗਾ। ਜ਼ਿਆਦਾਤਰ ਜੇ ਡਰਾਈਵਰ ਦੀ ਗੱਲਬਾਤ ਕਰੀਏ, ਕਿਹਨਾਂ ਦੀ ਚੰਗੀ ਹੁੰਦੀ ਆ, ਕੁੜੀਆਂ ਦੀ ਜਾਂ ਮੁੰਡਿਆਂ ਦੀ? ਸਾਫ਼ ਸਾਫ਼ ਦੱਸਿਓ।
ਕੁੜੀਆਂ ਦੀ, ਕੁੜੀਆਂ ਸਾਰੇ ਰੂਲਸ ਫੋਲੋ ਕਰਦੀਆਂ ਨੇ,
ਚਲੋ ਕੋਈ ਨਹੀਂ, ਪੁੱਛ ਨਹੀਂ ਨਹੀਂ ਸਬੂਤਾਂ ਦਾ ਰੂਲ ਤਾਂ ਬਾਹਲੇ ਫੋਲੋ ਕਰਦੇ ਹੋ ਜੀ।
ਬਹੁਤ ਫੋਲੋ ਕਰਦੇ ਆ ਜੀ।
ਉਹ ਤੁਹਾਡੇ ਰੂਲਾਂ ਦੀ ਗੱਲਬਾਤ ਕਰਾਂ, ਕੋਈ ਨਹੀਂ, ਸਬੂਤਾਂ ਆਧਾਰ ਤੇ ਗੱਲ ਕਰਦੇ। ਕੱਲ੍ਹ ਨੂੰ ਕੁੜੀਆਂ ਇਹ ਨਾ ਕਹਿਣ ਵੀ ਮੁੰਡਾ ਕੋਈ student mehkma ਵਾਲਾ ਸੀ, ਕੁੜੀਆਂ ਮੁੰਡਿਆਂ ਦਾ ਪੱਖ ਲੈ ਗਿਆ।
ਵੀਰੇ, ਕੱਲੀ ਡਰਾਈਵਿੰਗ ਕੱਲੀ ਡਰਾਈਵਿੰਗ ਦੀ ਨਾ ਗੱਲ ਕਰੋ, ਪੜ੍ਹਾਈ ਤੇ ਵੀ ਆ ਜਾਓ।
ਖੱਬੇ ਦੇ ਕੇ ਸੱਜੇ ਕਿਉਂ ਮੁੜਦੇ ਨੇ ਇੰਡੀਕੇਟਰ ਦੇ ਕੇ?
ਕੱਲੇ ਮੁੰਡਿਆਂ ਦੇ ਪੱਖ 'ਚ ਨਾ ਰਹੋ ਨਾ ਜੀ।
ਇੱਕ ਮੈਂ ਦੇਖੋ, ਬਹੁਤ ਵੱਡਾ ਪੁਰਾਣੇ ਸਮੇਂ ਤੋਂ ਇੱਕ ਚੀਜ਼ ਚੱਲੀ ਪਈ, ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੈ ਵੀ ਕੁੜੀਆਂ ਜਿਹੜੀਆਂ ਸਕੂਟਰੀ ਨੇ ਬ੍ਰੇਕਾਂ ਨਾਲ ਨਹੀਂ, ਪੈਰਾਂ ਨਾਲ ਰੋਕਦੀਆਂ ਨੇ।
ਇਸ ਤੋਂ ਬ੍ਰੇਕਾਂ ਨਾ ਮਾਰੇ, ਪਤਾ ਨਹੀਂ ਕਿਹੜੀਆਂ ਕੁੜੀਆਂ ਦੇਖਦੇ ਹੋ ਤੁਸੀਂ।
ਪਤਾ ਨਹੀਂ ਇਹ ਕਿਹੜੀਆਂ ਕੁੜੀਆਂ ਨੇ।
ਇਹ ਐ ਨਹੀਂ ਚਲਾਉਂਦੀਆਂ, ਐ ਚਲਾਉਂਦੀਆਂ ਨੇ।
ਉਹ ਚਲਾਉਂਦੇ ਜਿਨ੍ਹਾਂ ਦੀ ਹਾਈਟ ਛੋਟੀ ਹੁੰਦੀ ਆ।
ਕੋਈ ਐਦਾਂ ਦਾ ਬੰਦਾ ਐਗਜ਼ਾਮਪਲ ਵਾਲਾ ਹੈਗਾ ਜਿਹੜਾ ਸਕੂਟਰੀ ਦੇ ਪ੍ਰਤੀ ਕੋਈ ਗਵਾਹੀ ਦੇ ਸਕੇ ਵੀ ਬਈ ਮੈਂ ਦੇਖਿਆ, ਮੇਰੇ ਨਾਲ ਐ ਹੋਇਆ? ਆਓ ਬਾਈ ਜੀ, ਅੱਗੇ ਆਓ ਜੀ।
ਮੈਂ
ਦੇਖੋ ਜੀ, ਸਬੂਤਾਂ ਆਧਾਰ ਤੇ ਗੱਲ ਆ, ਸਾਡੇ ਕੋਲ ਪਹਿਲਾ ਗਵਾਹ ਚੁੱਕਿਆ ਅੱਜ ਇਸ ਮਸਲੇ ਦਾ ਜਿਹੜਾ ਆਪਾਂ ਹੱਲ ਆ ਕਰ ਹੀ ਦੇਣਾ।
ਮੈਮ, ਪੂਰੀਆਂ ਰਾਣੀਆਂ ਨੇ
ਬਾਈ ਜੀ, ਸਬੂਤ ਆਉਣ ਦਿਓ ਜੀ।
ਜੀ, ਬਿਲਕੁਲ।
ਮੈਂ ਇੱਕ ਪਤਾ ਕੀ ਗੱਲ ਐ, ਖੇਤੀ ਵਾਲੇ ਆਈ ਵੱਡੇ ਵੱਡੇ ਟਰਾਲੇ ਚਲਾ ਛੱਡੀ ਦੇ ਆ, ਸਕੂਟਰੀ ਦਾ ਬ੍ਰੇਕ ਨੇ ਦੋ ਲੈਦਰ ਨੇ, ਸਿੰਪਲ ਜੀ ਗੱਲ ਆ। ਅਸੀਂ ਨਾ ਟਰੈਕਟਰ ਵਾਲਿਆਂ ਦੀ ਪਾਰਕਿੰਗ ਦੇਖੀ ਹੈ ਤੁਸੀਂ?
ਹਾਂ
ਉੱਥੇ ਗੱਡੀ ਖੜਾਈ ਸੀ ਅਸੀਂ ਨਾ, ਥਮਲੇ ਕੋਲੇ ਖੜਾ ਇਧਰਲੇ ਪਾਸੇ, ਯਾਰ ਦੋਸਤ ਉੱਧਰ ਖੜੇ, ਮੈਂ ਖੜਾ ਇਧਰੋਂ, ਕੰਨ ਨਾਲ ਫੋਨ ਲੱਗਿਆ ਪਿਆ।
ਹਾਂ ਹਾਂ,
ਸਕੂਟਰੀ ਲਿਆਂਦੀ, ਮੂੰਹ ਬੰਨਿਆ ਪਿਆ, ਮੂੰਹ ਆਏ ਬੰਨ ਲੈਣਗੇ ਜਿਵੇਂ ਤੂੜੀ ਢੋ ਕੇ ਆਈਆਂ ਹੁੰਦੀਆਂ ਨੇ ਘਰੇ। ਪੱਕੀ ਗੱਲ ਹੈ ਹੈ ਕਿ ਨਹੀਂ?
ਸਹੀ ਗੱਲ ਆ, ਸਹੀ ਗੱਲ ਆ। ਹੂੰ
ਤੇ ਲਿਆ ਕੇ ਵਿੱਚ ਮਾਰ ਕੇ ਮੈਨੂੰ ਕਹਿੰਦੀ ਦੀਂਹਦਾ ਨਹੀਂ। ਮੈਂ ਮੈਂ ਜੇ ਦੀਂਹਦਾ ਹੁੰਦਾ ਉਰੇ ਖੜਦੇ। ਕਹਿੰਦੇ ਠੀਕ ਹੈ ਜੀ। ਮੈਂ ਲੱਤ ਪਰੇ ਕਰੀ, ਥਮਲੇ ਸਕੂਟਰੀ ਲਾਈ ਖੜੀ, ਉਧਰੋਂ ਰੇਸ ਦੇਈ ਜਾਵੇ।
ਹਾਂ
ਫਿਰ ਸਕੂਟਰੀ ਬੰਦ ਕਰੀ ਕਿ ਮਾੜੇ ਪੈਰਾਂ ਨਾਲ ਪਿੱਛੇ ਕਰ ਲਓ, ਉਹਦੇ ਪੈਰ ਨਾਲ ਲੱਗੇ। ਫਿਰ ਉਹ ਗੱਲ ਹੋ ਗਈ, ਕਹਿੰਦਾ ਮੇਰੇ ਪੈਰ ਨਾਲ ਜ਼ਮੀਨ ਉੱਤੇ ਲੱਗਦੇ। ਉਹ ਗੱਲ ਸਰਤਾਜ ਜੀ ਨੇ ਵੀ ਸਹੀ ਲਿਖਿਆ ਹੈ ਕਿ ਨਹੀਂ?
ਕਿਆ ਬਾਤ, ਤਾੜੀਆਂ ਲਾਓ ਵੀ ਮੁੰਡੇ ਲਈ।
ਫੇਰ ਇੱਕ ਹੋਰ, ਉਦੋਂ ਬਾਅਦ ਚ ਬੈਗ ਕੱਢੀ, ਮੁੰਡਾ ਆ ਰਿਹਾ ਸੀ, ਚੱਕੀ ਉਥੋਂ ਕੱਢੀ, ਉਹ ਪਾਮ ਦਾ ਦਰਖਤ ਹੁੰਦਾ ਉਹ ਚ ਮਾਰੀ।
ਹਾਂ। ਇਹ
ਅਸੀਂ ਪੁੱਛਿਆ ਅਸੀਂ ਪੁੱਛਿਆ ਕਿ ਇਹ ਰੋਕੀ ਕਿਵੇਂ ਆ? ਕਹਿੰਦੀ ਪਿਛਲੇ ਬ੍ਰੇਕ ਨਹੀਂ ਹੈਗੇ। ਮੈਂ ਚੱਪਲਾਂ ਹੈਗੀਆਂ ਨਹੀਂ? ਕਹਿੰਦੀ ਨਵੀਆਂ ਨੇ। ਮੈਂ ਤਾਈਓ ਰੁਕ ਗਈ, ਨਹੀਂ ਤਾਂ ਉੱਤੇ ਚਾੜ ਦੇਣੀ ਤੈਂ ਵੀ। ਇਹੋ ਜਿਹਾ ਕੁਛ ਕਰਦੀਆਂ ਨੇ ਕੁੜੀਆਂ,
ਤਾੜੀਆਂ ਲਾਓ, ਤਾੜੀਆਂ ਲਾਓ, ਤਾੜੀਆਂ ਲਾਓ।
ਰੀਅਲ ਆਈ।
ਬਿਲਕੁਲ ਬਿਲਕੁਲ।
ਹਾਂ ਹੀ ਆ।
ਹੁਣ ਕੋਈ ਸ਼ਬਦ ਹੁਣ ਸਾਨੂੰ ਸਕੂਨ ਬਹੁਤ ਮਿਲਿਆ ਵੈਸੇ ਜੀ।
ਲਓ ਜੀ, ਲਓ ਮਾਈਕ ਲਓ, ਆਪਾਂ ਆਰਾਮ ਕਰੋ ਕਰੋ।
ਇਹਨਾਂ ਨੂੰ ਤਾਂ ਮੈਂ ਪੂਰਾ ਉਹ ਕਰ ਸਕਦੀ ਹਾਂ।
ਦੇਖੀ ਜਾਈ, ਤੇਰੇ ਨਾਲ ਤਾਂ ਬਹੁਤ ਬਣਨਗੇ ਅੱਜ।
ਦੇਖੋ ਜੀ, ਗੱਲਬਾਤ ਨੇ ਵੀ ਬਾਅਦ ਚੋਂ ਰੋੜੇ ਰਾੜੇ ਨਾਲ ਚੱਲ ਪੈਣਾ ਉਸ ਹਿਸਾਬ ਨਾਲ।
ਨਹੀਂ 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 ਨਹੀਂ, ਇਹਨਾਂ ਤੇ ਨਹੀਂ ਚੱਲਦੇ।
ਹਾਂ ਚਲੋ ਆਉਣ ਦੋ ਜੀ, ਆਉਣ ਦੱਸੋ ਜੀ ਗੱਲਬਾਤ।
ਸਾਡੇ ਤੋਂ ਚੱਲ ਸਕਦੇ, ਇਹਨਾਂ ਤੋਂ ਨਹੀਂ ਚੱਲਦੇ।
ਕੋਈ ਚੱਕਰ ਨਹੀਂ, ਅੱਜ ਨਿਬੇੜਾ ਕਰ ਹੀ ਲੈਂਦੇ ਆ। ਦੱਸੋ ਕੀ ਦੱਸਣਾ ਚਾਹੁੰਦੇ ਜੀ?
ਇਹ ਸੇਮ ਚੀਜ਼ ਮੁੰਡਿਆਂ ਨੇ ਵੀ ਕੀਤੀ ਸੀ ਸਾਡੇ ਨਾਲ।
ਹੂੰ
ਜਦੋਂ ਅਸੀਂ ਰੋਡ ਕ੍ਰਾਸ ਕਰ ਰਹੇ ਸੀਗੇ, ਉਦੋਂ ਉਹ ਆ ਰਹੇ ਸੀ ਸਾਹਮਣੇ, ਠੀਕ ਹੈ, ਮੈਂ ਰਵਣੀ ਮੇਰੀ ਫਰੈਂਡ ਸੀ ਨਾਲ, ਇਹ ਥੋੜੇ ਸਾਈਡ ਹੋ ਕੇ ਉਹਨਾਂ ਨੇ ਸਾਡੇ ਵਿੱਚ ਲੱਤਾਂ ਨੇ ਮਾਰੀ ਸੀ, ਸਾਡੇ ਤਾਂ ਵੱਜੀ ਵੀ ਸੀਗੀ।
ਹੂੰ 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 ਉਹ ਕਾਂ ਨੂੰ ਕਈ ਵਾਰੀ ਇਹ ਜਜ਼ਬਾਤੀ ਹੋ ਜਾਂਦੇ ਜੀ, ਕੀ ਦੱਸੀਏ।
ਜਜ਼ਬਾਤ, ਮੁੰਡਿਆਂ ਵਾਲੇ ਜਜ਼ਬਾਤ ਤੇ ਕੁੜੀਆਂ ਦੇ ਜਜ਼ਬਾਤ ਜਜ਼ਬਾਤ ਨਹੀਂ।
ਚਲੋ ਰੁਕ ਜਾ, ਰੁਕ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੋ ਮਿੰਟ। ਇੱਕ ਚੀਜ਼ ਦੱਸਿਓ, ਮੋਟਰਸਾਈਕਲ ਹੈਗਾ ਕਿੱਥੇ ਸੀ?
ਹਾਂਜੀ,
ਰੋਡ ਤੇ?
ਪੁੱਠੀ ਸਾਈਡ ਸੀ, ਇੰਨਾ ਪਤਾ ਹੈ।
ਨਹੀਂ ਨਹੀਂ, ਹੈ ਤਾਂ ਪੁੱਠੇ ਸਾਈਡ ਤੇ ਹੀ, ਹੈ ਤਾਂ ਰੋਡ ਤੇ ਸੀ। ਹੁਣ ਮਿੱਟੀ 'ਚ ਤਾਂ ਚਲਾਉਣ ਵੀ ਰਹੇ ਹੈ ਕਿ
ਰੋ ਫਿਰ
ਚਲੋ ਆਪਾਂ ਐਵੇਂ ਕਰੋ,
ਨਹੀਂ?
ਸਾਈਡ ਤਾਂ ਗਲਤ ਸੀ, ਫਿਰ
ਰਹਿਣ ਦੋ, ਟੌਪਿਕ ਚੇਂਜ ਕਰ ਦੋ,
ਆਪਾਂ ਐ ਕਰੋ,
ਉਹੀ ਤਾਂ ਕਿਹਾ ਸੀ ਕੁੜੀਆਂ ਰੂਲਸ ਫੋਲੋ ਕਰਦੀਆਂ ਨੇ।
ਟੌਪਿਕ ਚੇਂਜ ਕਰ
ਮਾਮਲਾ ਬੰਦ ਕਰ ਦੇਣਾ, ਕਿਤੇ ਉਹਨਾਂ ਕੰਮ ਥੱਪੜ ਥਪੜਾਈ ਹੋ ਜੇ।
ਨਹੀਂ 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 ਨਹੀਂ, ਐ ਨਹੀਂ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਆਪਾਂ ਹੱਸ ਖੇੜਾ ਕਰਦੇ ਹਾਂ। ਚਲੋ ਹੁਣ ਗੱਲਬਾਤ ਚੱਲਦੀ ਡਰਾਈਵਰੀ ਨੂੰ ਲੈ ਕੇ, ਆਪਾਂ ਕਹਿੰਦੇ ਵੀ ਭਾਈ ਕੁੜੀਆਂ ਡਰਾਈਵਰੀ ਵੀ ਚੰਗੀ ਹੈ ਤੇ ਮੁੰਡਿਆਂ ਡਰਾਈਵਰੀ ਵੀ ਚੰਗੀ ਹੈ।
ਹਾਂਜੀ
ਉਹਦਾ ਗੱਲ ਯਾਰ।
ਹਾਂਜੀ, ਪੜ੍ਹਾਈ ਦੀ ਗੱਲ ਚੱਲੋ ਹੁਣ।
ਹੁਣ ਖੁਸ਼ ਹੋ? ਚਲੋ ਪੜ੍ਹਾਈ ਪੜ੍ਹਾਈ ਦੀ ਗੱਲਬਾਤ,
ਨਹੀਂ ਨਹੀਂ, ਇਹ ਗੱਲ
ਚਲੋ ਮੁੱਦਾ ਚੱਕ ਹੀ ਲੈਂਦੇ ਆ, ਮੁੱਦਾ ਚੱਕ ਹੀ ਲੈਣਾ, ਕੋਈ ਵੱਡੀ ਗੱਲ ਨਹੀਂ ਗੀ।
ਨਹੀਂ ਨਹੀਂ, ਦੇਖਿਆ ਪਿੱਛੇ ਹਟ ਗਏ ਪਹਿਲੇ। ਹਾਂਜੀ ਹਾਂਜੀ
ਨਹੀਂ,
ਸੋ ਵੀ ਪਹਿਲਾ ਮੁੱਦਾ ਸਾਡਾ ਕਲੀਅਰ ਆ ਵੀ ਜਿਹੜੇ ਡਰਾਈਵਰੀ ਹੈ ਦੋਨਾਂ ਦੀ ਚੰਗੀ ਹੈ, ਐਗਰੀ ਹੋ ਜੀ? ਠੀਕ ਹੈ।
ਹਾਂਜੀ ਹਾਂਜੀ
ਸੋ ਦੂਜੇ ਮੁੱਦੇ ਦੀ ਗੱਲਬਾਤ ਕਰਦੇ ਆ ਜੀ। ਦੂਜਾ ਮੁੱਦਾ ਹੈ ਕਬੀਲਦਾਰੀ ਦਾ,
ਹਾਂਜੀ, ਇਹ ਚੱਕ ਲਓ।
ਠੀਕ ਹੈ ਜੀ। ਸੋ ਜਿੱਥੇ ਭਾਈ ਕਬੀਲਦਾਰੀ ਦੀ ਗੱਲਬਾਤ ਆ ਜਾਂਦੀ ਆ, ਅਸੀਂ ਇਹ ਨਹੀਂ ਕਹਿੰਦੇ ਵੀ ਕੁੜੀਆਂ ਨਹੀਂ ਘਰ ਸੰਭਾਲਦੀਆਂ, ਕੁੜੀਆਂ ਮੁੰਡੇ ਵੈਸੇ ਬਰਾਬਰ ਹੈ, ਪਰ ਚਲੋ ਅਸੀਂ ਕੁੜੀਆਂ ਮੁੰਡੇ ਦਾ ਪੁਆਇੰਟ ਵੀ ਤੁਹਾਡੇ ਤੱਕ ਜ਼ਰੂਰ ਰੱਖ ਦਈਏ। ਤੁਹਾਡੇ ਅਕੋਰਡਿੰਗ ਜਿਹੜਾ ਜ਼ਿਆਦਾਤਰ ਕਬੀਲਦਾਰ ਦੇ ਕੰਮ ਹੈ ਕੌਣ ਕਰਦਾ ਜੀ ਘਰ ਪਰਿਵਾਰ ਚੋਂ?
ਮੰਮੀਆਂ, ਮਤਲਬ
ਜਾਣੀ ਕਿ ਵੱਧ ਜਿਹੜੀ ਕਰਨ ਵਾਲੀ ਗੱਲ ਆ ਉਹ ਬਾਪੂ ਦੇ ਸਿਰ ਤੇ ਹੁੰਦੀ ਆ, ਕਿਉਂਕਿ
ਉਹ
ਬਾਪੂ ਸੀ ਪੈਸਿਆਂ ਲਈ ਆ।
ਚਲੋ ਕੋਈ ਨਹੀਂ, ਕੋਈ ਨਹੀਂ, ਖੜ ਜਾਓ। ਤੁਸੀਂ ਕਹਿੰਦੇ ਜਿਹੜੇ ਜ਼ਿਆਦਾਤਰ ਕਬੀਲਦਾਰ ਦੇ ਕੰਮ ਨੇ, ਜਿਹੜੇ ਜ਼ਿਆਦਾਤਰ ਕਬੀਲਦਾਰ ਦੇ ਕੰਮ ਨੇ ਕੌਣ ਕਰਦਾ ਜੀ?
ਗੱਲ ਤਾਂ ਸਹੀ ਗਈ ਨਾ। ਘਰ ਦੇ ਕੰਮ ਮੰਮੀਆਂ, ਦਾਦੀਆਂ,
ਹਾਂਜੀ ਹਾਂ, ਐ ਦੱਸੋ ਹਰਾ ਕੌਣ ਲੈ ਕੇ ਆਉਂਦਾ ਜੀ?
ਮੰਮੀ ਆ।
ਅੱਛਾ
ਮਾਂ ਲੈ ਕੇ ਸਾਡੇ ਪਿੰਡ 'ਚ ਲੈ ਕੇ ਆਉਂਦੇ ਆ, ਸਾਡੇ ਪਿੰਡ 'ਚ ਦੋਹੇ ਕੰਮ ਹੁੰਦੇ ਆ।
ਨਹੀਂ ਹੈਗਾ, ਚਲੋ ਹਰਾ ਠੀਕ ਹੈ ਜੀ। ਚਲੋ ਤੁਹਾਡੇ ਹਰਾ ਵੀ ਲੈ ਕੇ ਆਉਂਦੇ ਆ ਜੀ, ਚੰਗੀ ਗੱਲ ਹੈ।
ਹਾਂਜੀ,
ਸੰਨੀਆ ਕੌਣ ਕਰਦਾ ਜੀ?
ਮੰਮੀ ਕਰ ਦਿੰਦੇ ਆ,
ਸੰਨੀ ਮੰਮੀ ਕਰਦਾ ਜੀ। ਬਾਹਰ ਜਿਹੜੇ ਕਬੀਲਦਾਰ ਦੇ ਕੰਮ ਨੇ ਜੀ ਉਹ ਕੌਣ ਕਰਦੇ? ਮੈਂ
ਉਹ ਵੀ ਮੰਮਾ ਕਰਦੇ ਆ ਮੇਰੇ ਤਾਂ।
ਕਰਦੇ ਆ, ਨਾਲ ਕਰਵਾਉਂਦੇ ਆ ਬਰਾਬਰ ਦਾ।
ਸਰ ਇੱਕ ਮਿੰਟ ਆ, ਮੈਡਮ ਨੇ ਤਾਂ ਉਹ ਗੱਲ ਕਰ, ਮੈਮ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੁੰਡਿਓ, ਇੱਕ ਮਿੰਟ, ਠੰਡੇ ਰਹੋ।
ਠੰਡੇ ਰਹੋ।
ਇਹਦਾ ਉਹ ਗੱਲ ਹੋ ਗਈ, ਕਹਿੰਦਾ ਰੋਟੀ ਵੀ ਲਾ ਕੇ ਉਧਰੋਂ ਬਾਪੂ ਖੱਤਿਓਂ ਆਇਆ ਹੋਵੇ, ਉਧਰੋਂ ਬੇਬੇ ਪੈਗ ਲਾਈ ਬੈਠੀ ਹੋਵੇ। ਮੈਡਮ ਨੇ ਵੀ ਉਹ ਗੱਲ ਕਰਤੀ ਕਿ ਆਉਂਦਾ ਬਾਪੂ ਸੱਟ ਲੈ ਖੇਤਿਓਂ ਆਉਂਦਾ।
ਚਲੋ ਕਿਤੇ ਨਾ ਕਿਤੇ ਮਤਲਬ ਤੁਸੀਂ ਕਹਿੰਦੇ ਵੀ ਜਿਹੜੇ ਜ਼ਿਆਦਾਤਰ ਕਬੀਲਦਾਰ ਦੇ ਕੰਮ ਨੇ ਉਹ ਮੰਮੀਆਂ ਕਰਦੇ ਨੇ, ਉਹਨਾਂ ਨੂੰ ਚੀਜ਼ਾਂ ਲਿਆਉਣ ਵਾਸਤੇ ਕੌਣ ਲਿਆ ਕੇ ਦਿੰਦਾ ਜੀ?
ਹਾਂਜੀ ਹਾਂਜੀ,
ਹਾਂਜੀ, ਇਹ ਤਾਂ ਛੇਤੀ
ਇਹਦਾ ਡਿਪੈਂਡ ਕਰਦਾ ਕਿ ਅਗਰ ਉਹ ਆਪ ਜਾ, ਹੁਣ ਮੈਮ ਨੇ, ਮੈਮ ਖੁਦ ਲੈ ਕੇ ਆਉਂਦੇ ਆ। ਮੈਮ ਹੁਣ
ਨਹੀਂ ਅਸੀਂ ਕੋਈ ਐਵੇਂ ਵਿਤਕਰਾ ਨਹੀਂ ਕਰਦੇ ਵੀ ਕੁੜੀਆਂ ਪਿੱਛੇ ਨੇ ਨਾ ਮੁੰਡੇ ਪਿੱਛੇ ਨੇ, ਕਿਉਂਕਿ ਪਹਿਲਾਂ ਇੱਕ ਗੱਲ ਕਹੀ ਜਾਂਦੀ ਹੁੰਦੀ ਸੀ ਵੀ ਪਹਿਲਾਂ ਇੱਕ ਗੱਲ ਕਹੀ ਜਾਂਦੀ ਸੀ ਵੀ ਕੁੜੀ ਬਚਾਓ ਕੁੜੀ ਪੜਾਓ, ਹੁਣ ਕਿੰਨਾਂ ਨੂੰ ਲੋੜ ਹੈ ਜੀ?
ਬਿਲਕੁਲ ਸਹੀ, ਹੁਣ ਮੁੰਡਿਆਂ ਨੂੰ ਪੜਾਉਣ ਦੀ ਲੋੜ ਆ।
ਕੁੜੀ ਨੂੰ ਪੜਾਓ, ਬਚਾਓ, ਸਕੂਟਰੀ ਚਲਾਉਣੀ ਨਾ ਸਿਖਾਓ।
ਠੀਕ ਹੈ ਜੀ, ਇਹ ਗੱਲ ਵਿੱਚੋਂ ਰਹਿ ਗਈ ਸੀ ਥੋੜੀ ਜਿਹੀ। ਇਹਦਾ ਉਹ ਗੱਲ ਆ ਕਿ ਜਵਾਕ ਨੂੰ ਚੀਜ਼ੀ ਨੂੰ ਪੈਸੇ ਦੇ ਤੇ ਚੀਜ਼ੀ ਲਿਆ ਘਰੇ ਲਿਆ ਕੇ ਰੱਖਤੀ, ਉਦੋਂ ਪੈਸੇ ਤਾਂ ਆ ਰਹੇ ਨੇ ਕਮਾਈ ਕਰਕੇ, ਉਹਨੂੰ ਦਿੱਤੇ ਜਾ ਰਹੇ ਨੇ।
ਨਹੀਂ, ਆਪਾਂ ਗੱਲ ਇੱਥੇ ਕਬੀਲਦਾਰੀ ਦੀ ਕਰ ਰਹੇ ਸੀ, ਉਹ ਤਾਂ ਕਲੀਅਰ ਹੋ ਗਿਆ ਸੀ।
ਕਬੀਲਦਾਰੀ ਦੀ। ਹਾਂਜੀ,
ਪਰ ਚਲੋ ਹ- ਹਾਸੇ ਨਾਲ ਹਾਸਾ ਰਿਹਾ, ਪਰ ਅੱਜ ਦੇ ਸਮੇਂ ਅ,
ਇਹਨਾਂ ਨੂੰ ਅੱਜ ਪੈਨਸਿਲ ਕੁਝ ਵੀ ਕਹਿ ਦੋ, ਕੋਈ ਕੱਪੜਾ ਵੀ ਉਹਨਾਂ ਨੇ।
ਮਹਾਰਾਜ ਜੀ ਮੁੜੇ ਆਓ, ਮੁੜੇ ਆਓ, ਮੁੜੇ ਆਓ, ਕੋਈ ਚੱਕਰ ਨਹੀਂ, ਮੁੜੇ ਆਓ, ਮੁੜੇ ਆਓ। ਅ- ਅਗਲੀ ਅਗਲੀ ਗੱਲ ਵੀ ਛੇੜੀ ਲੈਣਾ, ਹੁਣ ਕੁੜੀਆਂ ਖੜੀਆਂ ਨੇਗੀਆਂ।
ਹਾਂਜੀ ਹਾਂਜੀ
ਸੋ ਕਿਤੇ ਨਾ ਕਿਤੇ ਕਬੀਲਦਾਰ ਦੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂ। ਅੱਜ ਦੇ ਸਮੇਂ ਇੰਨਾ ਕੁ ਸੋਹਣਾ ਜ਼ਮਾਨਾ ਆ ਗਿਆ ਵੀ ਅੱਜ ਕੁੜੀਆਂ ਵੀ ਪੈਰਲਲ ਬਰਾਬਰ ਮੁੰਡਿਆਂ ਦੇ ਖੜੀਆਂ ਨੇ ਤੇ ਬਹੁਤ ਸੋਹਣਾ ਕਮਾ ਰਹੀਆਂ। ਸੋ ਇਸ ਗੱਲ ਲਈ ਕੁੜੀਆਂ ਲਈ ਇੱਕ ਵਾਰੀ ਆਪਾਂ ਜ਼ਰੂਰ ਤਾੜੀ ਲਾ ਦਈਏ ਯਾਰ, ਹਾਸੇ ਨਾਲ ਹਾਸਾ ਰਿਹਾ। ਸੋ ਇੱਕ ਬੜੀ ਇੱਕ ਚੰਗੀ ਗੱਲ ਅ, ਹੁੰਦੀ ਹੈ ਵੀ ਦਿਨੋਂ ਦਿਨ ਜਿਹੜੇ ਕੁੜੀਆਂ ਬੜਾ ਅਪਡੇਟ ਹੋ ਰਹੇ ਨੇ, ਕੁੜੀਆਂ ਜਿਹੜੇ ਚੰਗੀ ਫਰੀਡਮ ਮਿਲ ਰਹੀ ਹੈ, ਬਟ ਕਿਤੇ ਨਾ ਕਿਤੇ ਸਾਨੂੰ ਉਸ ਫਰੀਡਮ ਦਾ ਫਾਇਦਾ ਵੀ ਨਹੀਂ ਉਠਾਉਣਾ ਚਾਹੀਦਾ। ਤੇ ਹੁਣ ਆਪਾਂ ਤੀਜੀ ਗੱਲਬਾਤ ਕਰੀਏ ਜੀ।
ਹਾਂਜੀ।
ਇਹ ਸਭ ਤੋਂ ਵੱਡਾ ਮੁੱਦਾ ਮਿੱਤਰੋ, ਇਹਦੇ ਲਈ ਥੋੜੇ ਜਜ਼ਬਾਤਾਂ ਦੇ ਕੰਟਰੋਲ ਰੱਖਿਓ। ਗੱਲਬਾਤ ਕਰਨ ਲੱਗੇ ਆ ਮੇਕਅਪ ਨੂੰ ਲੈ ਕੇ ਜੀ।
ਕਿਲੋਆਂ ਦੇ ਹਿਸਾਬ ਨਾਲ ਲੱਗਦਾ ਵੈਸੇ, ਕਿਲੋਆਂ ਦੇ।
ਮੈਂ ਉਹ ਉਹੀ ਗੱਲ ਕਰਦਾ ਜੀ।
ਨਹੀਂ, ਬਿਲਕੁਲ ਨਹੀਂ ਲੱਗਿਆ ਹੋਇਆ।
ਉਹਨੇ ਦੀ ਉਹਨੇ ਡੰਗਰਾਂ ਨੂੰ ਫੀਡ ਨਹੀਂ ਪੈਂਦੀ ਜਿੰਨਾ ਮੇਕਅਪ ਲਾ ਦਿੰਦੀਆਂ ਨੇ ਕੁੜੀਆਂ।
ਉਹ ਮਤਲਬ ਲੱਗਿਆ ਹੋਇਆ, ਥੋੜਾ ਲੱਗਿਆ ਹੋਇਆ।
ਦੇਖੋ ਜੀ, ਅਸੀਂ ਐਵੇਂ ਨਹੀਂ ਕਹਦੇ। ਇੱਧਰ ਇੱਧਰ ਮਹਾਰਾਜ ਦੇ ਕੋਈ ਬਚਨ ਆ ਰਿਹਾ ਮੈਨੂੰ ਲੱਗਦਾ, ਬੋਲੋ ਜੀ।
ਮੇਕਅਪ ਕਰਦੇ ਆ ਪਰ ਸੋਹਣੇ ਲੱਗਣ ਵਾਸਤੇ ਕਰਦੇ ਆ।
ਹਾਂ, ਨਹੀਂ ਇੰਨਾ ਨਾ ਕਰੋ, ਬੰਦਾ ਡਰ ਜੇ ਜੀ।
ਸਾਰੀ ਸਾਰੀਆਂ।
ਆ- ਆਰਾਮ ਨਾਲ, ਆਰਾਮ ਨਾਲ, ਠੰਡੇ ਮੱਤੇ ਨਾਲ ਕੋਈ।
ਇਹ ਇਹਦਾ ਜਵਾਬ ਉਹਨਾਂ ਤੋਂ ਪੁੱਛ ਲਓ ਜਿਹੜੇ ਮੁੰਡੇ ਸਾਡੇ ਮੇਕਅਪ ਨਾਲ ਹੀ ਫਰੈਂਕ ਹੋ ਜਾਂਦੇ ਆ।
ਚਲੋ ਕੋ- ਅੱਛਾ, ਇੱਕ ਕੁੜੀ ਨੇ ਗੱਲ ਬੜੀ ਸੋਹਣੀ ਕੀਤੀ, ਦੁਬਾਰਾ ਬੋਲਿਓ ਜੀ।
ਇਹ ਮੇਕਅਪ ਦਾ ਕੰਪੈਰੀਜ਼ਨ ਉਹਨਾਂ ਕੋਲੋਂ ਕਰਾਓ ਜਿਹੜੇ ਮੁੰਡੇ ਮੇਕਅਪ ਦੇਖ ਕੇ ਫਰੈਂਕ ਹੋ ਜਾਂਦੇ ਆ।
ਉਹ ਫਰੈਂਕ ਨਹੀਂ, ਉਹ ਬਲੈਂਕ ਹੋ ਜਾਂਦੀ ਵੀ ਆਹ ਕੀ ਆ ਗਈ ਓਏ ਓਏ।
ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਹਾਂ, ਚਲੋ ਕੋਈ ਨਹੀਂ। ਦੇਖੋ ਜੀ, ਆਪਾਂ ਆਪ- ਆਪਾਂ ਮੁੱਦੇ ਨੂੰ ਸਬੂਤਾਂ ਦੇ ਆਧਾਰ ਦੁਬਾਰੇ ਫੇਰ ਗੱਲਬਾਤ ਕਰਦੇ ਜੀ।
ਨਹੀਂ ਆ ਦੇਖੋ, ਹੁਣ ਸਾਰੇ ਡਰਾਵਣੇ ਲੱਗ ਰਹੇ ਆ ਤੁਹਾਨੂੰ।
ਨਹੀਂ ਨਹੀਂ, ਹੱਥ ਤਾਂ ਸੋਹਣੇ ਲਾ, ਜਦੋਂ ਬਾਲਟੀ ਪਾਣੀ ਦੀ ਲੈਤੀ ਫੇਰ ਆਪਣੇ।
ਨਾ ਬਿਊਟੀ ਪਾਰਲਰ ਬੰਦ ਹੋਣਗੇ ਫਿਰ ਕੰਮ ਚੱਲੂਗਾ।
ਚਲੋ ਆਪਾਂ ਇਹ ਕਰਦੇ, ਮੁੰਡਿਆਂ ਦੀ ਕੀ ਮੰਗ ਹੈ? ਬਿਊਟੀ ਪਾਰਲਰ ਬੰਦ ਹੋਣੇ ਚਾਹੀਦੇ, ਬੰਦ ਹੋਣੇ ਚਾਹੀਦੇ, ਬੰਦ ਹੋਣੇ ਬੰਦ ਹੋਣੇ ਚਾਹੀਦੇ ਆ।
ਬੰਦ ਹੋਣੇ ਚਾਹੀਦੇ ਨੇਗੇ, ਸਹੀ ਗੱਲ ਹੈਗੀ। ਮੁੰਡਿਆਂ ਨੂੰ ਵੀਰੇ ਮੇਰੀ ਗੱਲ ਸੁਣ, ਦੇਖ ਮੁੰਡੇ ਮੁੰਡਿਆਂ ਨੂੰ ਦੇਖ, ਇੱਕ ਸਾਬਣ ਹੁੰਦੀ ਹੈਗੀ, ਮੁੰਡਿਆਂ ਨੇ ਉਹੀ ਮੂੰਹ ਤੇ ਲਾਉਣੀ ਹੈਗੀ, ਠੀਕ ਹੈ ਨਾ, ਸਾਰਾ ਕੁਝ ਐਂ ਚਮਕ ਜਾਣਾਗਾ।
ਫੇਰ ਤਾਂ ਤੁਹਾਡੇ ਸੈਲੂਨ ਵੀ ਬੰਦ ਹੋਣੇ ਚਾਹੀਦੇ ਆ।
ਠੀਕ।
ਓਏ
ਤਾਂ ਇਹਦਾ ਪੁੱਠੇ ਤਵੇ ਵਰਗੇ ਮੂੰਹ ਨੇ।
ਗੈਪ ਜ਼ਿਆਦੇ ਦੇ ਗਿਆ ਸੀ ਯਾਰ। ਕੋਈ ਨਹੀਂ ਜੱਟਾ, ਧੱਕਾ ਨਹੀਂ ਕਰਨਾ।
ਮੁੰਡਿਆਂ ਨੇ ਦੇਖ ਇੱਕ ਸਾਬਣ ਲਾ ਕੇ ਉਹ ਵੈਸੇ ਹੀ ਚਮਕ ਜਾਂਦੇ ਨੇਗੇ। ਕੁੜੀਆਂ ਨੇ ਕੀ ਕਰਨਾ, ਮੋਇਸਚਰਾਈਜ਼ਰ ਮੋਇਸਚਰਾਈਜ਼ਰ ਲਾਉਣਾਗਾ, ਪੁੱਟੀਆਂ ਲਾਉਣੀਆਂ ਨੇ ਮੂੰਹ ਤੇ, ਠੀਕ ਹੈ ਨਾ, ਸੌ ਕੰਮ ਕਰਨਾਗਾ। ਫਿਰ ਹੱਥ ਨੂੰ ਜਦੋਂ ਮੇਕਅਪ ਉਤਰਦਾਗਾ, ਫਿਰ ਅਸਲ ਕਹਾਣੀ ਤਾਂ ਉਦੋਂ ਮੂਹਰੇ ਆਉਂਦੀ ਹੈ ਵੀ ਯਾਰ ਬੰਦਾ ਵੀ ਸੋਚਦਾ ਵੀ ਯਾਰ ਕੀ ਗੱਲ ਹੈ ਯਾਰ, ਇਹ ਵੀ ਆ ਕੀ ਹੋ ਗਿਆ, ਧੋਖਾ ਹੋ ਗਿਆ ਇਹ ਧੋਖਾ ਮੇਰੇ ਨਾਲ।
ਓਏ ਉਹ ਗਾਣਾ ਨਹੀਂ ਸੁਣਿਆ, ਜਦੋਂ ਸਿਵਿਆਂ ਚ ਲੰਘਿਆ?
ਚੜੇ ਟੱਕਰੀ।
ਮੈਂ ਵੈਸੇ ਹੀ ਗਾਣਾ ਗਾਇਆ, ਗੁੱਸਾ ਨਾ ਕਰਿਓ, ਵੈਸੇ ਯਾਦ ਆ ਜਾਂਦਾ ਮੇਰੇ ਕਈ ਵਾਰੀ ਕਿਸੇ ਸਿਚੁਏਸ਼ਨ ਤੇ ਜੀ। ਚਲੋ ਆਪਾਂ ਦੁਬਾਰੇ ਇਸੇ ਲਾਈਨ ਤੇ ਦੁਬਾਰਾ ਫੇਰ ਆਉਣਾ ਜੀ। ਹਾਸੇ ਨਾਲ ਹਾਸਾ ਰਿਹਾ। ਮੇਕਅਪ ਨੂੰ ਲੈ ਕੇ ਗੱਲਬਾਤ ਛੇੜੀ ਆ ਮੁੰਡਿਆਂ ਨੇ ਵੀ, ਚਲੋ ਮੈਂ ਵੀ ਛੇੜੀ ਕਿਤੇ ਨਾ ਕਿਤੇ। ਇਸ ਚੀਜ਼ ਦੇ ਬਹੁਤ ਵਿਰੁੱਧ ਹੈ, ਕਹਿੰਦੇ ਵੀ ਜਿਹੜਾ ਮੇਕਅਪ ਹੈ, ਜਿਹੜਾ ਬਿਊਟੀ ਪਾਰਲਰ ਨੇ, ਇਹ ਬੰਦ ਹੋਣੇ ਚਾਹੀਦੇ ਜੀ। ਤੁਸੀਂ ਇਸ ਗੱਲ ਨਾਲ ਐਗਰੀ ਕਰਦੇ ਹੋ ਜੀ?
ਨਹੀਂ ਜੀ।
ਤੁਸੀਂ ਕਰਦੇ ਹੋ ਜੀ?
ਫੇਰ ਤੁਸੀਂ ਵੀ ਕਿਉਂ ਫਿਲਟਰ ਲਾਉਣੇ ਫੋਟੋਆਂ ਤੇ?
ਜਿਹੜੇ ਮੁੰਡੇ ਨੇਗੇ ਉਹਨਾਂ ਨੂੰ ਫਿਲਟਰ ਲਾਉਣ ਦੀ ਲੋੜ ਨਹੀਂ, ਉਹ ਵੈਸੇ ਹੀ ਸੁਨੱਖੇ ਬਹੁਤ ਹੁੰਦੇ ਨੇਗੇ। ਠੀਕ ਹੈ, ਇੱਕ ਮਿੰਟ, ਚਲ ਮੈਂ ਮੰਨ ਲੈਣਾ ਮੇਰਾ ਰੰਗ ਥੋੜਾ ਜਿਹਾ ਪੱਕਾ ਜਿਹਾ ਹੈਗਾ, ਮੈਂ ਮੰਨ ਲੈਣਾ ਹੈਗਾ, ਠੀਕ ਹੈ, ਪਰ ਤੁਸੀਂ ਮੈਨੂੰ ਇੱਕ ਸ਼ਰਤ ਨਾਲ ਕਹਿ ਦਿਓ, ਤੁਸੀਂ ਅੱਜ ਆਏ ਹੋ ਮੇਕਅਪ ਕਰਕੇ, ਠੀਕ ਹੈ ਨਾ, ਕੱਲ ਨੂੰ ਤੁਸੀਂ ਬਿਨਾਂ ਮੇਕਅਪ ਤੋਂ ਆ ਕੇ ਦਿਖਾ ਦਿਓ, ਜੇ ਕੋਈ ਮੁੰਡਾ ਤੁਹਾਨੂੰ ਦੇਖ ਗਿਆ ਫਿਰ ਕਹਿ ਦਿਓ।
ਹਾਂ,
ਆਹ ਤੂੰ ਗੱਲ ਨਹੀਂ ਗਈ, ਆਹ ਤੂੰ ਸਿੱਧੇ ਮਤਲਬ ਟੌਟ ਮਾਰ ਗਿਆ।
ਮੇਰੇ ਮੇਰੇ ਮੂੰਹ ਤੇ ਕੱਲੀ ਲਿਪਸਟਿਕ ਆ, ਫਾਊਂਡੇਸ਼ਨ ਆ, ਬਸ।
ਚਲੋ ਕੋਈ ਇਹ ਤਾਂ ਇਹਦਾ ਹਾਸਾ ਖੇਡਾ ਕਰਦੇ ਸੀ, ਹਾਸਾ ਖੇਡਾ ਕਰ, ਕੋਈ ਨਹੀਂ, ਵਾਪਸ ਮੁੜੇ ਆਉਨੇ ਆ।
ਤਾਂ ਉਹੀ ਗੱਲ ਆ ਨਾ, ਦੇਖੋ ਹੁਣ ਜੇ ਮੁੰਡੇ ਪਰਖਣ ਲੱਗ ਜਾਣ ਨਾ ਵੀ ਕੁੜੀ ਦੇ ਮੇਕਅਪ ਜ਼ਿਆਦਾ ਕੀਤਾ ਹੋਇਆ, ਜੇ ਹੁਣ ਮੇਰੇ ਵਰਗਾ ਮਾੜਾ ਕੋਈ ਮੁੰਡਾ ਗਾ ਜਿਹਨੂੰ ਨਹੀਂ ਜੱਜਮੈਂਟ ਹੁੰਦੀ ਵੀ ਕੁੜੀ ਨੇ ਵੱਧ ਮੇਕਅਪ ਕਰਿਆ ਘੱਟ ਕਰਿਆਗਾ, ਜੇ ਉਹ ਸੋਹਣੀ ਲੱਗੂਗੀ ਫੇਰ ਹੀ ਉਹਦੇ ਵੱਲ ਜਾਊਗਾ। ਜੇ ਹੁਣ ਕੁੜੀ ਨੇ ਨਹੀਂ ਮੇਕਅਪ ਕਰਿਆ ਉਹਦੇ ਵੱਲ ਕਿਉਂ ਜਾਵਾਂਗੇ ਬਈ? ਸਹੀ ਗੱਲ ਆ ਨਾ? ਦੇਖ
ਸਹੀ ਗੱਲ ਆ, ਸਹੀ ਗੱਲ। ਸੋ ਕਿਤੇ ਨਾ ਕਿਤੇ ਚਲੋ ਮੇਕਅਪ ਜ਼ਰੂਰ ਹੈ।
ਫਿਰ ਗੱਲ ਤਾਂ ਇਹਨਾਂ ਦੀ ਉੱਥੇ ਹੀ ਖੜ ਗਈ ਵੀ ਮੇਕਅਪ ਜ਼ਰੂਰੀ ਹੈ ਕਿ ਨਹੀਂ।
ਚਲੋ ਕੋਈ ਨਹੀਂ, ਆਪਾਂ ਇਸ ਉਹ ਹੁਣ ਆਪਾਂ ਕਰਦੇ ਕਰਾਉਂਦੇ ਅਗਲਾ ਅਗਲਾ ਮੁੱਦਾ ਛੇੜ ਲਈ ਜੀ, ਅਗਲਾ ਮੁੱਦਾ।
ਮਤਲਬ ਤੁਸੀਂ ਬਿਨਾ ਮੇਕਅਪ ਵਾਲੀ ਕੁੜੀ ਨਾਲ ਵਿਆਹ ਕਰਾਉਂਗੇ? ਨਹੀਂ ਨਹੀਂ, ਤੁਸੀਂ ਬਿਨਾ ਮੇਕਅਪ ਵਾਲੀ ਕੁੜੀ ਨਾਲ ਵਿਆਹ ਕਰਾਉਂਗੇ?
ਮਹਾਰਾਜ ਜੀ ਇੱਥੇ ਹੀ ਪੜਦੇ ਹੋ, ਲੜੀ ਚੱਲਿਓ ਮਹਾਰਾਜ ਜੀ।
ਬਿਨਾ ਮੇਕਅਪ ਵਾਲੀ ਕੁੜੀ ਨਾਲ ਵਿਆਹ ਕਰਾਉਂਗੇ?
ਸਾਨੂੰ ਕੁੜੀ ਮਿਲ ਜੇ ਉਹੀ ਬਹੁਤ ਆ। ਬਿਨਾਂ
ਓਏ ਗੱਲਾਂ ਦੀ ਗੱਲਾਂ, ਭੁੱਖਾ ਮਰਦਾ।
ਸਾਡੀ ਮੰਗ ਇਹ ਹੈ, ਠੀਕ ਹੈ, ਅਸੀਂ ਆਪਦੀ ਜਗ੍ਹਾ ਸਹੀ ਆਂਗੇ, ਸਾਨੂੰ ਇੱਕ ਠੀਕ ਹੈ ਸਿੰਪਲ ਜੀ ਕੁੜੀ ਮਿਲ ਜੇ ਬਹੁਤ ਹੈ, ਸਾਡੀ ਕੋਈ ਬਾਹਲੀ ਫਰਮਾਇਸ਼ ਨਹੀਂ ਹੈਗੀ, ਠੀਕ ਹੈ।
ਕੁਆਰਾ ਰਹਿ ਗਿਆ ਭਰਾਵਾ।
ਭਰਾਵਾ ਮੇਕ ਮੇਕਅਪ ਵਾਲੀ ਕੁੜੀ ਨੂੰ ਛੱਡ ਕੇ ਅਸੀਂ ਕੁਵਾਰੇ ਰਹਿਣਾ ਸਹੀ ਰਹਾਂਗੇ, ਮੇਕਅਪ ਵਾਲੀ ਕੁੜੀ ਨਹੀਂ ਲਿਆਉਣੀ ਅਸੀਂ।
ਕਹਿਣ ਨੂੰ ਸਾਰੇ ਕਹਿੰਦੇ ਸਿੰਪਲ ਚਾਹੀਦੀ ਆ, ਕਹਿਣ ਨੂੰ ਤਾਂ ਸਾਰੇ ਕਹਿੰਦੇ ਸਿੰਪਲ ਚਾਹੀਦੀ ਆ, ਪਰ ਬਾਅਦ ਵਿੱਚ ਹੀ ਪਤਾ ਲੱਗਦਾ ਕਿੰਨੀ ਸਿੰਪਲ ਹੁੰਦੀ ਆ।
ਇੱਥੇ ਨਾ ਮੈਂ ਇੱਕ ਇੱਥੇ ਮੈਂ ਇੱਕ ਗੱਲ ਜ਼ਰੂਰ ਸ਼ੇਅਰ ਕਰਦਾ। ਬਾਈ ਨੇ ਗੱਲ ਕਹੀ ਹੈ ਇੱਕ ਬੜੀ ਸੋਹਣੀ ਕਿ ਵੀ ਕੁੜੀ ਮਿਲ ਜੇ, ਪਰ ਮੈਂ ਕਿਤੇ ਹਕੀਕਤ ਹਕੀਕਤ ਸ਼ੇਅਰ ਕਰਦਾ ਮਿੱਤਰੋ। ਇੱਕ ਗਰੀਬ ਪਰਿਵਾਰ ਦਾ ਮੰਨ ਲਓ ਮੁੰਡਾ ਜਿਹੜਾ ਦੇਖਣ 'ਚ ਵੀ ਠੀਕ ਹੈ, ਨਸ਼ਾ ਪੱਤਾ ਵੀ ਨਹੀਂ ਕਰਦਾ, ਮੈਂ ਲਿਖ ਕੇ ਦਿੰਦਾ ਉਹਨੂੰ ਕਿਸੇ ਦਾ ਵਿਆਹ ਨਹੀਂ ਹੋਣਾ। ਪਰ ਕਿਸੇ ਗਰੀਬ ਘਰ ਦੀ ਕੁੜੀ ਉਹਨੂੰ ਹਰੇਕ ਦਾ ਮਤਲਬ ਕੋਈ ਨਾ ਕੋਈ ਵਿਆਹ ਦੀ ਆਪਸ਼ਨ ਬਣ ਜਾਂਦੀ ਹੈ, ਬਟ ਗਰੀਬ ਪਰਿਵਾਰ ਦਾ ਮੁੰਡਾ ਨੂੰ ਛੇਤੀ ਵਿਆਹ ਨਹੀਂ ਹੁੰਦਾ। ਦੋ ਢਾਈ ਕਿੱਲੇ ਵਾਲੇ ਮੁੰਡੇ ਬੜੇ ਵਿਹਲੇ ਫਿਰਦੇ ਆ ਵਿਚਾਰੇ ਨੂੰ ਕੋਈ ਕੁੜੀ ਨਹੀਂ ਦਿੰਦਾ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਇਸ ਪੱਖੋਂ ਮੁੰਡਿਆਂ ਦਾ ਜਿਹੜਾ ਸਟਰਗਲ ਹੈ ਜ਼ਿਆਦਾ ਹੈਗਾ ਐਜ਼ ਕੰਪੇਅਰ ਟੂ, ਮੈਂ ਕੁੜੀ ਨੂੰ ਕੰਪੇਅਰ ਨਹੀਂ ਕਰਦਾ, ਬਟ ਕਿਤੇ ਨਾ ਕਿਤੇ ਕੋਈ ਮੁੰਡੇ ਦੀ ਹਰ ਇੱਕ ਚੀਜ਼ ਦੇਖੇ ਨੇ, ਮੁੰਡਾ ਨਸ਼ਾ ਤਾਂ ਨਹੀਂ ਕਰਦਾ, ਮੁੰਡੇ ਕੋਲ ਜ਼ਮੀਨ ਕਿੰਨੀ ਆਉਂਦੀ ਆ, ਮੁੰਡੇ ਦਾ ਇਹ ਸਿਸਟਮ।
ਨਹੀਂ, ਇਹ ਗੱਲ ਸਹੀ ਆ।
ਬਟ ਕਿਤੇ ਨਾ ਕਿਤੇ ਅੱਜ ਇਹ ਚੀਜ਼ਾਂ ਖਤਮ ਹੋ ਰਹੀਆਂ ਨੇ। ਬਟ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜੇ ਮੁੰਡਿਆਂ ਦਾ ਦੇਖਿਆ ਜਾਂਦਾ ਤਾਂ ਨਾਲ ਨਾਲ ਕੁੜੀਆਂ ਦੀ ਵੀ ਇਹ ਚੀਜ਼ ਦੇਖਣੀ ਚਾਹੀਦੀ ਹੈ।
ਹਾਂਜੀ, ਜ਼ਰੂਰ ਦੇਖਣੀ ਚਾਹੀਦੀ ਹੈ, ਧਿਆਨ ਦੇ।
ਹੂੰ ਬਿਲਕੁਲ ਵੀ ਬਿਲਕੁਲ। ਸੋ ਚਲੋ ਆਪਾਂ ਹੁਣ ਬਹੁਤਾ ਗੱਲਾਂ ਬਹੁਤ ਹੋ ਗਿਆ, ਮੈਂ ਕਹਿੰਦਾ ਹੁਣ ਆਪਾਂ ਕੁੜੀ ਦਾ ਜਿਹੜਾ ਗਿੱਧਾ ਜ਼ਰੂਰ ਦੇਖ ਲੈਣੀ, ਮਾਮਲਾ ਹੋਰ ਭੱਖ ਜਾਣਾ।
ये कहानी मगर तब की है जब हम हुए तुमको हासिल नहीं थे। आज तुमको पता ये चला है हम मोहब्बत के काबिल नहीं थे।
ਹਾਏ ਉੱਠਦੀਆਂ ਮਹਿਕਾਂ ਜਦ ਵੀ ਪੜਨ ਨੂੰ ਖੋਲਾਂ ਮੈਂ, ਉੱਠਦੀਆਂ ਮਹਿਕਾਂ ਜਦ ਵੀ ਪੜਨ ਨੂੰ ਖੋਲਾਂ ਮੈਂ, ਖਿਆਲ ਨੇ ਤੇਰੇ ਪਾਉਂਦੇ ਸਾਹਾਂ ਵਿੱਚ ਫੇਰੇ, ਸੌ ਸੌ ਵਾਰੀ ਸੱਜਣਾ ਪੜੀਏ ਦਿਨ ਵਿੱਚ ਦੀ, ਸੌ ਸੌ ਵਾਰੀ ਸੱਜਣਾ ਪੜੀਏ ਦਿਨ ਵਿੱਚ ਦੀ, ਸਾਨੂੰ ਮੂੰਹ ਜ਼ਬਾਨੀ ਖਤ ਨੇ ਹੋ ਗਏ ਯਾਦ ਤੇਰੇ, ਸਾਨੂੰ ਮੂੰਹ ਜ਼ਬਾਨੀ ਖਤ ਨੇ ਹੋ ਗਏ ਯਾਦ ਤੇਰੇ।
ਹੂੰ
ਤੇਰੇ ਰਾਹਾਂ ਦੇ ਵਿੱਚ ਫੁੱਲ ਮੈਂ ਬਣ ਕੇ ਖਿੜ ਜਾਊਂਗਾ, ਤੇਰੇ ਖਾਤਰ ਦੀਪ ਤੇਰਾ ਕਿਸੇ ਨਾਲ ਵੀ ਭਿੜ ਜਾਊਗਾ।
ਹਾਏ ਹੂੰ
ਜੋ ਤੇਰੇ ਕਰਕੇ ਕਿਸੇ ਨਾਰ ਵੱਲ ਅੱਖ ਵੀ ਨਹੀਂ ਚੱਕਦਾ, ਉਹ ਕਿਸੇ ਕੁੜੀ ਦੇ ਕਹਿਣ ਨਾਲ ਕਿੱਦਾਂ ਸੌਖਾ ਛਿੜ ਜਾਊਗਾ।
ਹਾਏ।
ਮਾਫ ਕਰ ਦਮੀ ਹੋ ਗਈ ਜੇ ਕੋਈ ਖਾਤਾ ਬੱਲੀਏ, ਯਾਰਾਂ ਨਾਲ ਅਸੀਂ ਢੋਲੇ ਚੁਣ ਚੁਣ ਬਹਿੰਦੇ ਆਂ, ਮਾਲ ਚੜ ਜਾਂਦਾ ਸਿਰੇ ਅਸੀਂ ਟੁੰਨ ਰਹਿੰਦੇ ਆਂ, ਟੁੰਨ ਰਹਿੰਦੇ ਆਂ, ਅਸੀਂ ਟੁੰਨ ਰਹਿੰਦੇ ਆਂ, ਮਾਲ ਚੜ ਜਾਂਦਾ ਸਿਰੇ ਅਸੀਂ।
ਟੁੰਨ ਰਹਿੰਦੇ ਆ ਅਸੀਂ, ਟੁੰਨ ਰਹਿੰਦੇ ਆ, ਮਾਲ ਚੜ ਜਾਂਦਾ ਸਿਰੇ ਅਸੀਂ। ਗੱਡੀ ਡੇਢ ਸੌ ਨੂੰ ਜਾਵੇ ਜਦੋਂ ਭੰਗ ਪਾਣੇ ਭਾਵੇ, ਮੇਰੀ ਲਿਖਤ ਕਮਾਲ ਬੰਦਾ ਸੁਣਦਾ ਹੀ ਜਾਵੇ। ਮੇਰੀ ਵੋਕਲ ਤੇ ਕਰੀ ਨਾ ਤੂੰ ਗੌਰ ਸੋਹਣੀਏ, ਅਸੀਂ ਕੁੱਤਿਆਂ ਦਾ ਬਣਾ ਦਈਏ ਮੋਰ ਸੋਹਣੀਏ। ਬਿਨਾਂ ਖਾਦੇ ਕਾਲਾ ਮਾਲ ਅੱਖ ਲੱਗਦੀ ਹੀ ਨਹੀਂ, ਨਾਲੇ ਚਾਹ ਤੋਂ ਬਿਨਾਂ ਇਹ ਸਾਲੀ ਜਗਦੀ ਹੀ ਨਹੀਂ, ਜਗਦੀ ਹੀ ਨਹੀਂ, ਅੱਖ ਲੱਗਦੀ ਹੀ ਨਹੀਂ, ਨਾਲੇ ਚਾਹ ਤੋਂ ਬਗੈਰ ਸਾਲੀ।
ਨੇੜੇ ਅੱਖ ਲੱਗਦੀ ਹੀ ਨਹੀਂ, ਨਾਲੇ ਚਾਹ ਤੋਂ ਬਿਨਾਂ ਇਹ ਸਾਲੀ।
ਸੋ ਮੈਂ ਥੋੜੀ ਲਾਸਟ ਪਰਫਾਰਮੈਂਸ ਆਪਾਂ ਵੀਰੇ ਦੀ ਕਰਾਈ, ਸੋ ਸਾਰੇ ਭਾਈ ਲਾਸਟ ਜਿਹੜਾ ਜੋਸ਼ ਹੈ ਜ਼ਰੂਰ ਦਿਖਾਉਣਾ। ਸੋ ਪਹਿਲਾਂ ਤਾਂ ਤਾੜੀ ਲਾ ਦਿਓ ਜੇ ਪ੍ਰੋਗਰਾਮ ਚੰਗਾ ਲੱਗਿਆ ਮੇਰਾ ਭਰਾ ਬਣ ਕੇ। ਆਉਣ ਦੇ ਜੱਟਾ।
ਪਹਿਲਾਂ ਤਾਂ ਦੇਖੋ ਮੈਂ ਇੱਕ ਲਾਸਟ ਗੱਲ ਕਹਾਂ, ਇਹ ਸ਼ਾਇਰੀ ਮੈਂ ਨਹੀਂ ਲਿਖੀ ਹੈਗੀ, ਕਿਉਂਕਿ ਮੈਂ ਸੱਚਾ ਜਿਹਾ ਬੰਦਾ, ਦੇਖੋ ਮੈਂ ਕ੍ਰੈਡਿਟ ਨਹੀਂ ਲੈਂਦਾ, ਇਹ ਮੇਰੇ ਭਰਾ ਖੁਸ਼ੀ ਨੇ ਲਿਖੀ ਹੈਗੀ, ਠੀਕ ਹੈ ਵੀਰ ਨੇ ਖੜੀ ਆ, ਆ ਜਾ ਵੀਰੇ ਨਾਲ ਆ ਜਾ।
ਖੁਸ਼ੀ ਬਾਈ ਨੂੰ ਨਾਲ ਖੜਾਓ ਜੀ।
ਕਹਿੰਦਾ ਅੱਜ ਬਹੁਤ ਦਿਨਾਂ ਬਾਅਦ ਆ ਗਈ, ਮੈਨੂੰ ਫੇਰ ਤੇਰੀ ਯਾਦ ਆ ਗਈ, ਮਸਾਂ ਹੀ ਸਾਂਭਿਆ ਸੀ ਮੈਂ ਆਪਣੇ ਆਪ ਨੂੰ, ਕਿਉਂ ਹੁਣ ਤੂੰ ਫੇਰ ਮੈਨੂੰ ਕਰਨ ਬਰਬਾਦ ਆ ਗਈ।
ਹੂੰ ਹੂੰ
ਤੇ ਬਸ ਕਹਿੰਦਾ ਅੱਜ ਮੈਨੂੰ ਫੇਰ ਤੇਰੀ ਯਾਦ ਆ ਗਈ।
ਕਿਆ ਬਾਤ ਹੈ ਬਾਈ, ਤਾੜੀਆਂ ਲਾਓ ਯਾਰ, ਬਹੁਤ ਸੋਹਣੀ ਸ਼ੇਰੀ ਹੈ। ਸੋ ਬਹੁਤ ਸੋਹਣੀ ਤੁਹਾਡੀ ਕਲਮਾ ਭਰਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਬਖਸ਼ੇ।
ਮੁੰਡਾ ਕਹਿੰਦਾ, ਮੈਨੂੰ ਪਤਾ ਤੂੰ ਸੋਹਣੀ ਬਹੁਤ ਹੈ, ਪਰ ਇਸ ਚੀਜ਼ ਦਾ ਮਾਣ ਨਾ ਕਰ।
ਹੂੰ ਹੂੰ
ਜੇ ਕਰਦਾ ਚਿੱਤ ਤਾਂ ਕਰ ਲਿਆ ਕਰ, ਗੱਲ ਕਰਕੇ ਮੇਰੇ ਤੇ ਅਹਿਸਾਨ ਨਾ ਕਰ। ਕਿਸੇ ਟਾਈਮ ਮੈਂ ਖਾਸ ਸੀ ਕਿੰਨਾ, ਹੁਣ ਤੂੰ ਮੈਨੂੰ ਅਣਜਾਣ ਨਾ ਕਰ।
ਹੂੰ
ਕਹਿ ਨੀ ਦੋਸਤੀ ਨਿਭਾਉਣੀ ਹੈ ਨੀ, ਇੰਜ ਦੋਸਤੀ ਦਾ ਅਪਮਾਨ ਨਾ ਕਰ, ਇੰਜ ਦੋਸਤੀ ਦਾ ਅਪਮਾਨ ਨਾ ਕਰ।
ਹੂੰ ਕਿਆ ਬਾਤ ਹੈ, ਬਹੁਤ ਸੋਹਣੀ ਸ਼ੇਰੀ, thank you so much ਮੇਰਾ, thank you. ਸੋ ਕਿਆ ਬਾਤ ਹੈ ਮਿੱਤਰੋ, ਜਿਹੜੀ ਅੱਜ ਦੀਆਂ ਰੌਣਕਾਂ ਸੀ ਜੋ ਲੱਗੀਆਂ ਸੀ ਭਾਈ ਗੁਰਦਾਸ ਕਾਲਜ ਵਿੱਚ, ਸੋ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਇੱਥੋਂ ਦੇ ਟੀਚਰ ਸਾਹਿਬਾਨ ਦਾ। ਮੈਂ ਬਹੁਤ ਵਧੀਆ ਲੱਗਿਆ ਇੱਥੇ ਸਾਨੂੰ ਆ ਕੇ ਜੀ, ਬੜੀ ਖੁਸ਼ੀ ਮਿਲੀ ਹੈ ਜੀ।
ਸਾਨੂੰ ਵੀ ਬਹੁਤ ਵਧੀਆ ਲੱਗਿਆ।
ਇੱਕ ਹੋਪ ਲੈ ਕੇ ਆਇਆ ਸੀ ਵੀ ਪਤਾ ਨਹੀਂ ਮੈਂ ਜਦੋਂ ਸਟਾਰਟਅਪ ਕਰੂੰਗਾ ਵੀ ਬੱਚੇ ਪਰਫਾਰਮੈਂਸ ਕਰਨਗੇ ਨਹੀਂ ਕਰਨਗੇ, ਬਟ ਜਿੰਨੀ ਹੋਪ ਲੈ ਕੇ ਆਇਆ ਸੀ ਉਸ ਤੋਂ ਜ਼ਿਆਦਾ ਮੈਨੂੰ ਤੇ ਟੈਲੈਂਟ ਦੇਖਣ ਨੂੰ ਮਿਲਿਆ। ਸੋ ਜ਼ੋਰਦਾਰ ਤਾੜੀਆਂ ਜ਼ਰੂਰ ਲਾ ਦਿਓ ਜੀ।
ਨਹੀਂ ਜੀ, ਤੁਸੀਂ ਵੀ ਬਹੁਤ ਬਹੁਤ ਰੰਗ ਬੰਨਤਾ।
Thank you ਜੀ, thank you so much
ਜਿੰਨਾ ਉਮੀ ਮਤਲਬ ਇਹ ਸੀਗਾ ਜਿੰਨ ਅਨਐਕਸਪੈਕਟਡ, ਜਿੰਨੇ ਬੱਚੇ ਬਾਹਰਲੇ ਸੀਗੇ, ਬਿਹਾਰ ਵਾਲੇ, ਉਹ ਬਿਲਕੁਲ ਇੱਥੋਂ ਦੂਰ ਨਹੀਂ ਹੋਏ ਹੈ। ਤੁ- ਤੁਸੀਂ ਇੰਨਾ ਸੋਹਣਾ ਉਹ ਕੀਤਾ, ਤਾਂ ਕਰਕੇ ਤੁਹਾਡੇ ਅਸੀਂ ਤੁਹਾਡਾ ਇੱਥੇ ਆਉਣ ਤੇ, ਭਾਈ ਗੁਰਦਾਸ ਗਰੁੱਪ ਆਫ ਇੰਸਟੀਟਿਊਸ਼ਨਸ ਦੇ ਆਉਣ ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
thank you so much, thank you thank you.
Thank you so much sir, thank you.
So ਤਾੜੀਆਂ ਲਾਓ ਵੀ ਸਾਰੇ ਆਪਣੇ ਕਾਲਜ ਲਈ, ਬਹੁਤ ਬਹੁਤ ਸ਼ੁਕਰੀਆ, thank you.